ਜਿਹੜਾ ਬੰਦਾ ਕਹਿੰਦਾ ਨਾ ਮੈਂ ਅੱਗੇ ਨਹੀਂ ਵਧ ਰਿਹਾ, ਸੁਣਿਓ ਫਿਰ ਕਿਉਂ ਨਹੀਂ ਅੱਗੇ ਵਧ ਰਿਹਾ ਉਹ, ਕਿਵੇਂ ਨਹੀਂ ਅੱਗੇ ਵਧ ਰਿਹਾ, ਸੁਣਿਓ। ਇੱਕ ਵਾਰ ਇੱਕ ਕੁੱਤੇ ਤੇ ਗਧੇ 'ਚ ਸ਼ਰਤ ਲੱਗ ਗਈ। ਕੁੱਤੇ ਤੇ ਗਧੇ 'ਚ ਸ਼ਰਤ ਲੱਗ ਗਈ। ਕਹਿੰਦਾ ਜਿਹੜਾ ਸਿੰਘਾਸਣ ਤੇ ਜਾ ਕੇ ਪਹਿਲੇ ਬਹਿ ਗਿਆ ਨਾ, ਉਹ ਇਸ ਸਾਰੀ ਜਾਤੀਆਂ ਦਾ, ਜਿਹੜੇ ਜਾਨਵਰ ਨੇ, ਇਹਨਾਂ ਜਾਤੀਆਂ ਦਾ ਰਾਜਾ ਹੋਊਗਾ। ਸੁਣਿਓ, ਤੇ ਕੁੱਤੇ ਨੂੰ ਹੰਕਾਰ ਇਹ ਹੋ ਗਿਆ ਕਿ ਮੈਂ ਗਧੇ ਨਾਲੋਂ ਬਹੁਤ ਤੇਜ਼ ਦੌੜਦਾ, ਮੈਂ ਹੁਣ ਜਾ ਕੇ ਸਿੰਘਾਸਨ ਤੇ ਬਹਿ ਜਾਣਾ ਤੇ ਮੇਰੀ ਬੱਲੇ ਬੱਲੇ ਆ। ਪਰ ਕੁੱਤਾ ਇਹ ਗੱਲ ਭੁੱਲ ਗਿਆ ਵੀ ਹਰ ਮੋੜ ਤੇ ਮੇਰੀ ਜਾਤ ਦੇ ਬਹੁਤ ਲੋਕ ਖੜੇ ਆ, ਬਹੁਤ ਲੋਕ ਖੜੇ ਆ। ਕੁੱਤਾ ਭੱਜਿਆ ਤੇ ਵੀਹ ਵੀਹ ਕੁੱਤਿਆਂ ਨੇ ਘੇਰ ਲਿਆ, ਉਹਨੂੰ ਅੱਗੇ ਨਹੀਂ ਨਿਕਲਣ ਦਿੱਤਾ। ਕੁੱਤਾ ਉਹਨਾਂ ਨਾਲ ਲੜਦਾ ਲੁੜਦਾ ਮਰਦਾ ਮਰਾਉਂਦਾ ਜਦੋਂ ਪਹੁੰਚਿਆ ਤੇ ਗੱਦੀ ਤੇ ਕੌਣ ਬੈਠਾ? ਗਧਾ ਬੈਠਾ। ਤੇ ਕੁੱਤੇ ਨੇ ਉਸ ਵੇਲੇ ਗੱਲ ਪਤਾ ਕੀ ਕਹੀ? ਕਹਿੰਦਾ ਤੇਰੀ ਹਿੰਮਤ ਕਿਵੇਂ ਹੋ ਜਾਂਦੀ ਇੱਥੇ ਬਹਿਣ ਦੀ, ਜੇ ਮੇਰੀ ਜਾਤੀ ਦੇ ਲੋਕ ਮੈਨੂੰ ਰੋਕਦੇ ਨਾ। ਅੱਜ ਸਾਡੀਆਂ 'ਚ ਸਾਡੇ ਲੋਕਾਂ 'ਚ ਇਹ ਗੱਲ ਹੋ ਰਹੀ ਹੈ।